ਨਵਰੇ ਅਰਸੋਂ ਕੁਰਸੋਂ ਛੱਟਿਆ ਤੁਧ ਡਿੱਠੀ ਸੱਚੀ ਪਾਤਸ਼ਾਹ ਮਲ ਜਨਮ ਜਨਮ ਦੀ ਕੱਟਿਆ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ੍ਰੀ ਰਾਗ ਮਹੱਲਾ 5 ਸਰਣ ਪਏ ਪ੍ਰਭ ਆਪਣੀ ਗੁਰੂਆ ਕਿਰਪਾਲ ਸਤਗੁਰ ਕੈ ਉਪਦੇਸੀਐ ਬਿਨਸਾ ਸਰਬ ਜੰਜਾਲ ਅੰਦਰ ਲੱਗਾ RAM ਨਾਮ ਅੰਮ੍ਰਿਤ ਨਦਰ ਨਿਹਾਲ ਮਨ ਮੇਰੇ ਸਤਗੁਰ ਕੀ ਸੇਵਾਸਾਰ ਕਰਿ ਦਿਆ ਪ੍ਰਭ ਆਪਣੀ ਇਕ ਨਿਮਖ ਨ ਮਨੋ ਵਿਸਾਰ ਰਹਾ ਗੁਣ ਗੋਵਿੰਦਨਿਤ ਗਾਵਿਆ ਅਗੁਣ ਕਟਣ ਹਾਰ ਬਿਨ ਹਰ ਨਾਮ ਨਾ ਸੋ ਕੋਈ ਕਰ ਡਠੇ ਵਿਸਤਾਰ ਤੇਜ ਸਿਫਤ ਰਤਿਆ ਭਵ ਜਲ ਉਤਰੀ ਪਾਰ ਧੀਰਤ ਵਰਤ ਲਖ ਸੰਜਮਾ ਪਾਈਆ ਸਾਧੂ ਤੂਰ ਲੋਕ ਕਮਾਵੈ ਕਿਸ ਤੇ ਜਾ ਵੇਖ ਸਦਾ ਦੂਰ ਥਾਨ ਤਨੰਤਰ ਰਵਹਾ ਪ੍ਰਭ ਮੇਰਾ ਪਰਪੂਰ ਸੱਚ ਪਾਤ ਸਾਹੀ ਅਮਰ ਸੱਚ ਸੱਚੇ ਸੱਚਾ ਧਾਨ ਸੱਚੀ ਕੁਦਰਤ ਧਾਰਿਆਂ ਨੂੰ ਸੱਚ ਸਰਜਿਉਨ ਜਹਾਨ ਨਾਨਕ ਜਪੀਐ ਸੱਚ ਨਾਮ ਆਓ ਸਦਾ ਸਦਾ ਕੁਰਬਾਨ ਸ੍ਰੀ ਰਾਗ ਮਹੱਲਾ ਪੰਜਵਾਂ ਉਤਮ ਕਰ ਹਰ ਜਾਪਣਾ ਵਡਪਾਗੀ ਤਨ ਕਾਟ ਤੰਤ ਸੰਗ ਹਰਿ ਸਿਮਰਨ ਨਾਮ ਮਲ ਜਨਮ ਜਨਮ ਕੀ ਕਾਟ ਮਨ ਮੇਰੇ RAM ਨਾਮ ਜਪ ਜਾਪ ਮਨ ਇੱਛੇ ਵਲ ਪਹੁੰਚ ਤੋ ਸਭ ਚੁਕਾ ਸੋਗ ਸੰਤਾਪ ਰਹਾ ਜਿਸ ਕਾਰਨ ਧਨ ਧਾਰਿਆ ਸੋ ਪ੍ਰਪਰਿਟਾ ਨਾਲ ਜਾਲ ਥਲ ਮਹੀਲ ਪੂਰਿਆ ਪ੍ਰਭ ਆਪਣੀ ਨਦਰ ਨਿਹਾਲ ਮਨ ਤਾਂ ਨਿਰਮਲ ਹੋਆ ਮਾਨ ਤਨ ਨਿਰਮਲ ਹੋਇਆ ਲਾਗੀ ਸਾਚ ਪਰੀਤ ਚਰਨ ਪਜੇ ਪਾਰ ਬ੍ਰਹਮ ਕੇ ਸਭ ਜਪਤ ਸਭ ਜਪ ਤਪ ਨਹੀਂ ਕੀਤ ਰਤਨ ਜਵੇਹਰ ਮਾਨਕਾ ਅੰਮ੍ਰਿਤ ਹਰ ਕਾ ਨਾਮ ਸੂਖ ਸਹਿਜ ਆਨੰਦ ਰਸ ਜਨ ਨਾਨਕ ਹਰ ਗੁਣ ਗਾਉ ਸ੍ਰੀ ਰਾਗ ਮਹੱਲਾ ਪੰਜਵਾਂ ਸੋਈ ਸਾਸਤ ਸੌਣ ਸੋਏ ਜਿਤ ਜਪੀਏ ਹਰ ਨਾਮ ਚਰਨ ਕਮਲ ਗੁਰ ਧਨ ਦਿਆ ਮਿਲੇ ਆ ਨਿਤਾਵੇ ਥਾ ਸਾਚੀ ਪੂੰਜੀ ਸੱਚ ਸੰਜਮ ਆਠ ਪਹਿਰ ਗੁਣ ਗਾਉ ਕਰ ਕੇ ਪਾਪਾ ਭੇਟਿਆ ਮਰਨ ਨ ਆਵਣ ਜਾਉ ਮੇਰੇ ਮਨ ਹਰ ਭਜ ਸਦਾ ਇਕ ਰੰਗ ਘਟ ਘਟ ਅੰਤਰ ਰਵ ਰਹਾ ਸਦਾ ਸਹਾਈ ਸੰਗ ਰਹਾ ਸੁਖਾਂ ਕੀ ਮਿਤ ਕਾ ਗਣੀ ਜਾਸਿ ਸਿਮਰੀ ਗੋਵਿੰਦ ਜਿਨ ਚਾਖਿਆ ਸੇ ਤ੍ਰਿਪਤਾਸਿਆ ਓਹੋ ਰਸ ਜਨ ਜਿੰਦ ਸੰਤਾਂ ਸੰਗਤ ਮਨ ਵਸੈ ਰਾਵ ਪ੍ਰੀਤਮ ਬਖਸੰਦ ਜਿਨ ਸਿਵਿਆ ਪ੍ਰਭ ਆਪਣਾ ਸੋਈ ਰਾਜ ਨਰਿੰਦਰ ਆਓ ਸਰ ਹਰ ਜਸ ਗੁਣ ਰਮਣ ਜਿਤ ਕੋਟ ਮਜਨ ਇਸਨਾਨ ਰਸਨਾ ਉਚਰੈ ਗੁਣਵਤੀ ਕੋਏ ਨਾ ਪੁਜੈ ਦਾਨ ਦ੍ਰਿਸ਼ਟ ਤਾਰ ਮਨ ਤਨ ਵਸੈ ਦਇਆਲ ਪੁਰਖ ਮਿਹਰਬਾਨ ਜਿਉ ਪਿੰਡ ਧਨ ਤੇ ਸਦਾ ਆਉ ਸਦਾ ਸਦਾ ਕੁਰਬਾਨ ਮਿਲਿਆ ਕਦੇ ਨਾ ਵਿਛੜੈ ਜਿਉ ਮਿਲਿਆ ਕਰਤਾਰ ਦਾਸਾਂ ਕੇ ਬੰਧਨ ਕਟਿਆ ਸੱਚਾ ਸਰਜਣ ਹਾਲ ਹਾਰ ਭੂਲਾ ਮਾਰਗ ਪਾਇਓ ਨਾ ਗੁਣ ਅਗੁਣ ਨਾ ਵਿਚਾਰ ਨਾਨਕ ਤੇ ਸਰਣਾਗਤੇ ਜੇ 사ਗਲ ਕਟਾ ਆਧਾਰ ਸ੍ਰੀ ਰਾਗ ਮਹੱਲਾ ਪੰਜਵਾਂ ਰਸਨਾ ਸੱਚਾ ਸਿਮਰਿਆ ਮਨ ਤਾਂ ਨਿਰਮਲ ਹੋਏ ਮਾਤ ਪਿਤਾ ਸਾਖ ਅਗਲੇ ਤੇਸ ਬਿਨ ਅਬਰ ਨਾ ਕੋਈ ਮਿਹਰ ਕਰੇ ਜੇ ਆਪਣੇ ਸਸਾ ਨ ਵਿਸਰੈ ਸੋਏ ਮਨ ਮੇਰੇ ਸਾਚਾ ਸੇਵ ਜਿ ਚਰ ਸਾਸ ਬਿਨ ਸੱਚੇ ਸਭ ਕੂੜ ਹੈ ਅੰਤੇ ਹੋਏ ਵਿਨਾਸ਼ ਰਹਾਉ ਸਾਹਿਬ ਮੇਰਾ ਨਿਰਮਲਾ ਇਸ ਮਨ ਰਹਿਣ ਨਾ ਜਾਏ ਮੇਰੇ ਮਨ ਧਨ ਭੁਖ ਅਤ ਅਗਲੇ ਕੋਈ ਆਣ ਮਿਲਾਵੇ ਮਾਈ ਚਾਰੇ ਕੁੰਡਾ ਪਾਲੀਆਂ ਸਾਹਿਬਿਨ ਅਵਰ ਨਾ ਜਾਏ ਤੇ ਸਾਗੇ ਅਰਦਾਸ ਕਰ ਜੋ ਮਿਲੇ ਕਰਤਾਰ ਸਤਿਗੁਰ ਦਾਤਾ ਨਾਮ ਕਾ ਪੂਰਾ ਜਿਸ ਭੰਡਾਰ ਸਦਾ ਸਦਾ ਸਲਾਹੀਐ ਅੰਤ ਨ ਪਾਰਾ ਬਾਰ ਬਾਰਵਾਦ ਗਾਰ ਸਲਾਹੀਆ ਜਿਸ ਦੇ ਚਲਤ ਅਨੇਕ ਸਦਾ ਸਦਾ ਆਰਾਦੀ ਹੈ ਇਹਾ ਮਤ ਵਿਸੇਖ ਮਨ ਤਨ ਮਿਟਾ ਇਸ ਲਗ ਜਿਸ ਮਸਤਕ ਨਾਨਕ ਲੇਖ ਸ੍ਰੀ ਰਾਗ ਮਹੱਲਾ ਪੰਜਵਾਂ ਸੰਤ ਜਨੋਂ ਮਿਲ ਪਾਈਓ ਸੱਚਾ ਨਾਮ ਸਮਾਲ ਤੋ ਸਬੰਧੋ ਜੀਏ ਕਾ ਇਥੇ ਉਥੇ ਨਾਲ ਗੁਰਪੂਰੇ ਤੇ ਪਾਈਐ ਆਪਣੀ ਨਦਰ ਨਿਹਾਲ ਕਰਮ ਪ੍ਰਾਪਤ ਤਿਸ ਹੋਵੈ ਜਿਸਨੋ ਹੋਏ ਦਇਾਲ ਮੇਰੇ ਮਨ ਗੁਰ ਜੇ ਵੜ ਅਵਰ ਨਾ ਕੋਈ ਦੂਜਾ ਥਾਉ ਨਾ ਕੋ ਸੁਝ ਗੁਰ ਮਿਲ ਸੱਚ ਸੋਈ ਰਹਾ ਸਗਲ ਪਦਾਰਤ ਤਿਸ ਮਲੇ ਜਿਨ ਗੁਰ ਡਿਠਾ ਜਾਈ ਗੁਰ ਚਰਣੀ ਜਿਨ ਮਨ ਲੱਗਾ ਸੇਵੜ ਭਾਗੀ ਮਾਈ ਗੁਰਦਾਤਾ ਸਮਰੱਥ ਗੁਰ ਗੁਰ ਸਭ ਮਹਿ ਰਹਾ ਸਮਾਈ ਗੁਰ ਪਰਮੇਸ਼ਰ ਪਾਰ ਬ੍ਰਹਮ ਗੁਰ ਡੁਬਦਾ ਲਹਿ ਤਰਾਏ ਕਿਤ ਮੁਖ ਗੁਰ ਸਾਲਾਹੀਐ ਕਰਨ ਕਾਰਨ ਸਮਰੱਥ ਸੇ ਮਥੇ ਨਹਿ ਚਲ ਰਹੇ ਜਿਨ ਗੁਰ ਤਾਰਿਆ ਹੱਥ ਗੁਰ ਅੰਮ੍ਰਿਤ ਨਾਮ ਪਿਆਲਿਆ ਜਨਮ ਮਰਨ ਕਾ ਪਥ ਗੁਰ ਪਰਮੇਸ਼ਰ ਸਿ ਵਿਆ ਪਹਿ ਪੰਜਨ ਦੁਖ ਲਥ ਸਤ ਗੁਰ ਘਰ ਗੰਭੀਰ ਹਾ ਸੁਖ ਸਾਗਰ ਅਗਹ ਖੰਡ ਜਿਨ ਗੁਰ ਸਿ ਵਿਆ ਆਪਣਾ ਜਮਦੂਤ ਨ ਲਾਗੇ ਡੰਡ ਗੁਰ ਨਾਲ ਤੁਲ ਨ ਲੱਗੈ ਖੋਜ ਡਿਠਾ ਬ੍ਰਹਮੰਡ ਨਾਮ ਰਦਾਨ ਸਤ ਗੁਰ ਦੀਆ ਸੁਖ ਨਾਨਕ ਮਨ ਮਹਿ ਮੰਡ ਸ੍ਰੀ ਰਾਗ ਮਹੱਲਾ ਪੰਜਵਾਂ ਮਿੱਠਾ ਕਰਕੇ ਖਾਇਆ ਕੌੜਾ ਉਪਜਾ ਸਾਦ ਭਾਈ ਮੀਤ ਸੁਰਦਿ ਕੀਏ ਵੇਖਿਆ ਰਚਿਆ ਬਾਦ ਜਾਂਦੇ ਬਿਲਮ ਨਾ ਹੋਵੇ ਵਿਣ ਨਾ ਵੈ ਬਿਸਮਾਦ ਮੇਰੇ ਮਨ ਸਤਿਗੁਰ ਕੀ ਸੇਵਾ ਲਾਗ ਜੋ ਦਿਸੈ ਸੁ ਵਿਣਸਣਾ ਮਨ ਕੀ ਮਤ ਤਿਆਗ ਰਹਾ ਜੋ ਕੁਕਰ ਹਰ ਕਾਇ ਧਾਵੈ ਦੇਹ ਦੇ ਸਜਾਈ ਲੋਭ ਜੰਤ ਨ ਜਾਣੀ ਭਖ ਅਪਖ ਸਭ ਖਾਏ ਕਾਮ ਕ੍ਰੋਧ ਮਤ ਵਿਆਪਿਆ ਫਿਰ ਫਿਰ ਜੁਨੀ ਪਾਏ ਮਾਇਆ ਜਾਲ ਪਸਾਰਿਆ ਆਪ ਹੀ ਤਰਚੋਗ ਬਣਾਈ ਤ੍ਰਿਸ਼ਨਾ ਪੰਖੀ ਫਸਿਆ ਨਿਕਸ ਨਾ ਪਾਏ ਮਾਈ ਜਿਨ ਕੀ ਤੱਤ ਸੇ ਨ ਜਾਣੇ ਫਿਰ ਫਿਰ ਆਵੈ ਜਾਏ ਅਨਕ ਪ੍ਰਕਾਰ ਹੀ ਮੋਹਿਆ ਬਹੁ ਵਿਧ ਇਹੋ ਸੰਸਾਰ ਜਿਸ ਨੂੰ ਰੱਖੈ ਸੁਰ ਹੈ ਸਮਰੱਥ ਪੁਰਖ ਪਾਰ ਹਰ ਜਨ ਹਰ ਲਿਵ ਉਧਰ ਨਾਨਕ ਸਤ ਬਲਹਾਰ ਸਿਰੀ ਰਾਗ ਮਹੱਲਾ ਪੰਜਵਾ ਘਰ ਦੂਜਾ ਗੋਇਲ ਆਇਆ ਗੋਇਲੀ ਕਿਆ ਤਿਸ ਡੰਫਪਸਾਰ ਮਹੌਲਤ ਪੁੰਨੀ ਚੱਲਣਾ ਤੂੰ ਸਭ ਮਲ ਘਰਬਾਰ ਹਰ ਗੁਣ ਗਾਓ ਮਨਾਓ ਸਤਗੁਰ ਸੇ ਪਿਆਰ ਕਿਆ ਥੋੜੀ ਬਾਤ ਗਮਾਨ ਰਹਾਉ ਜੈ ਸਿਰਹਣ ਪਰ ਹੋਣੇ ਉੱਠ ਚਲ ਸੇ ਪ੍ਰਭਾਤ ਕਿਆ ਤੂ ਰੱਤਾ ਗ੍ਰਸਤ ਸਿਓ ਸਭ ਬੁੱਲਾ ਕੀ ਬਾਗਾਤ ਮੇਰੀ ਮੇਰੀ ਕਿਆ ਕਰੇ ਜਿੰਦਿਆ ਸੋ ਪ੍ਰਭ ਲੋੜ ਸਰ ਪਰ ਉੱਠੀ ਚੱਲਣਾ ਛੱਡ ਜਾਸੀ ਲੱਖ ਕਰੋੜ ਲੱਖ 84 ਪਰਮ त्या ਦੁਲਵ ਜਨਮ ਪਾਇਓ ਏ ਨਾਨਕ ਨਾਮ ਸਮਾਲ ਤੂੰ ਸੋਦਨ ਨੇੜਾ ਆਇ ਓਏ ਸ੍ਰੀ ਰਾਗ ਮਹੱਲਾ 5 ਤੇ ਚਰਵਸੈ ਸੋਹ ਲੜੇ ਜੇ ਚਰ ਸਾਥੀ ਨਾਲ ਜਾ ਸਾਥੀ ਉੱਠ ਚੱਲਿਆ ਤਾਂ ਤਨ ਕਾ ਕੋ ਰਾਲ ਮਾਨ ਬੈ ਰਾਗ ਭਾ ਦਰਸ਼ਨ ਦੇਖਣੇ ਕਾ ਜਾਉ ਤਨ ਸੋ ਤੇਰਾ ਥਾਨ ਰਹਾਉ ਜੇ ਚਰ ਵਸਿਆ ਕੰਤ ਘਰ ਜੀਉ ਜੀਉ ਸਭ ਕਹਾਤ ਜਾ ਉੱਠੀ ਚੱਲ ਸੀ ਕੰਤੜਾ ਤਾਂ ਕੋਈ ਨਾ ਪੁੱਛੈ ਤੇਰੀ ਬਾਤ ਪੇੜ ਸਹ ਸੇਵ ਤੂੰ ਸਹ ਰੜੈ ਸੁਖ ਵਸ ਗੁਰ ਮਹਿਲ ਚੱਜ ਅਚਾਰ ਸਿੱਖ ਤਦ ਕਦੇ ਨ ਲੱਗੈ ਦੁੱਖ ਸਭਨਾ ਸਹਰ ਵੰਝਣਾ ਸਭ ਮੁਕਲਾਵਣ ਹਾਰ ਨਾਨਕ ਧਨ ਸੁਹਾਗਣੀ ਜਿਨ ਸਹ ਨਾਲ ਪਿਆਰ ਸ੍ਰੀ ਰاگ ਮਹੱਲਾ ਪੰਜਵਾਂ ਘਰ 6ਵਾਂ ਕਰਨ ਕਾਣ ਏਕੋ ਹੀ ਜਿਨ ਕੀ ਆਕਾਰ ਤਿਸੇ ਧਾਵ ਮਨ ਮੇਰੇ ਸਰਬ ਕੁ ਆਧਾਰ ਗੁਰ ਕੇ ਚਰਨ ਮਨ ਮਹਿ ਧਾਈ ਛੋਟ ਸਗਲ ਸਿਆਣਪ ਸਾਚ ਸ਼ਬਦ ਲਿਵਲਾਏ ਰਹਾ ਦੁਖ ਕਲੇਸ਼ ਨਾ ਪਾਉ ਵਿਆਪ ਗੁਰ ਮੰਤਰ ਹਿਰਦੈ ਹੋਏ ਕੋਟ ਜਤਨਾ ਕਰ ਰਹਿ ਗੁਰ ਬਿਨ ਤਰਿਓ ਨਾ ਕੋਏ ਦੇਖ ਦਰਸਨ ਮਨ ਸਾਧਾਰਾ ਪਾਪ ਸਗਲੇ ਜਾਹੇ ਹਉ ਤਿਨ ਕੈ ਬਲਹਾਰਨੇ ਜੇ ਗੁਰ ਕੀ ਪਹਿਰੀ ਪਾਹੀ ਸਾਧ ਸੰਗਤ ਮਨ ਵਸੈ ਸਾਚ ਹਰਿ ਕਾ ਨਾਮ ਸੇਵੜ ਪਾਗੀ ਨਾਨਕਾ ਜਿਨਾਂ ਮਨ ਇਹੋ ਪਾਉ ਸ੍ਰੀ ਰਾਗ ਮਹੱਲਾ ਪੰਜਵਾਂ ਸੱਚ ਹਰ ਤਨ ਪੂਜ ਸਤਿਗੁਰ ਛੋੜ ਸਗਲ ਵਿਕਾਰ ਜਿੰਤੂ ਸਾਥ ਸਵਾਰਿਆ ਹਰ ਸਿਮਰ ਹੋਇ ਉਦਾਰ ਜਪ ਮੰਨ ਨਾਮ ਏਕ ਅਪਾਰ ਪ੍ਰਾਨ ਮਨ ਤਨ ਜਿਨੇਂ ਦੀਆ ਰਿਧੈ ਕਾ ਆਧਾਰ ਰਹਾ ਕਾਮ ਕ੍ਰੋਧ ਅਹੰਕਾਰ ਮਾਤੇ ਵਿਆਪਿਆ ਸੰਸਾਰ ਬਹੁ ਸੰਤ ਸਰਣੀ ਲਾਗ ਚਰਣੀ ਮਿਟੈ ਦੋ ਕਾਲਾਰ ਸਤ ਸੰਤੋਖ ਦਾ ਕਮਾਵੇ ਇਹ ਕਰਨੀ ਸਾਰ ਆਪ ਜੋਟ ਸਭ ਹੋਏ ਰੇਣਾ ਜਿਸ ਦੇ ਪ੍ਰਭ ਨਿਰੰਕਾਰ ਜੋ ਦਿਸੈ ਸੋ ਸਗਲ ਤੂੰ ਹੈ ਪਸਰਿਆ ਆਪਾ ਸਾਰ ਕਹੋ ਨਾਨਕ ਗੁਰ ਪ੍ਰਮਾਣ ਕਟਿਆ ਸਗਲ ਬ੍ਰਹਮ ਵਿਚਾਰ ਸ੍ਰੀ ਰਾਗ ਮਹੱਲਾ ਪੰਜਵਾਂ ਧੋ ਕਰਤ ਸੋ ਕਰਤ ਮੰਦ ਹੀ ਸੰਸਾਰ ਸਗਲਾਣਾ ਦੋ ਤੇ ਰਹਿਤ ਭਗਦਾ ਕੋਈ ਵਿਰਲਾ ਜਾਣਾ ਠਾਕੁਰ ਸਰਬੇ ਸਮਾਣਾ ਕਿਆ ਕਹੋ ਸੁਣੋ Swami ਤੂੰ ਵੱਡ ਪੁਰਖ ਸੁ ਜਾਣਾ ਰਹਾ ਮਾਨਵ ਭਾਨ ਮੰਦੇ ਸੋ ਸੇਵਕ ਨਾਹੀ ਤਤ ਸੰਦਰਸੀ ਸੰਤੋ ਕੋਈ ਕੋਟ ਮੰਦਾ ਹੈ ਕਹਿਨ ਕਹਵਨ ਇਹੋ ਕੀਰਤ ਕਰਲਾ ਕਥਨ ਕਹਨ ਤੇ ਮੁਕਤਾ ਗੁਰਮੁਖ ਕੋਈ ਵਿਰਲਾ ਗਾਤਵ ਗਤ ਕਛ ਨਦਰ ਨਾ ਆਇਆ ਸੰਤਨ ਕੀ ਰੇਣ ਨਾਨਕ ਦਾਨ ਪਾਇਆ ਸ੍ਰੀ ਰਾਗ ਮਹੱਲਾ 5 ਘਰ ਸਤਵਾ ਤੇਰਾ ਪਰੋਸੇ ਪਿਆਰੇ ਮੈਂ लाਡ ਲੜਾਇਆ ਭੁੱਲੇ ਚੁੱਕੇ ਬਾਰਕ ਤੂੰ ਹਰ ਪਿਤਾ ਮਾਇਆ ਸੋਹਿਲਾ ਕਹਿਨ ਕਹਾਵਨ ਤੇਰਾ ਵਿਖਮ ਪਵਨ ਰਹਾਉ ਹਉ ਮਾਨ ਤਾਣ ਕਰੋ ਤੇਰਾ ਹਉ ਜਾਨੋ ਆਪਾ ਸਭ ਹੀ ਮਤ ਸਭੇ ਤੇ ਬਾਹਰ ਬੇਮਹਤਾਜ ਬਾਪਾ ਪਤਾ ਹੋ ਜਾਨੋ ਨਾਹੀ ਤੇਰੀ ਕਵਣ सगली ਯਾ ਕਰੇ 시ਗਾਰ ਪਤਾ ਹੋ ਜਾਨੋ ਹੋ ਨਾਹੀ ਤੇਰੀ ਕਵਣ ਜੁਗਤਾ ਬੰਧਨ ਮੁਕਤ ਸੰਤੋ ਮੇਰੀ ਰੱਖ ਮਮਤਾ ਬਈ ਕਿਰਪਾਲ ਠਾਕੁਰ ਰਹਿਓ ਆਮਣ ਜਾਣਾ ਗੁਰਮਿਲ ਨਾਨਕ ਪਾਰ ਬ੍ਰਹਮ ਪਛਾਣਾ ਸ੍ਰੀ ਰਾਗ ਮਹੱਲਾ 5 ਘਰ ਪਹਿਲਾ ਸੰਤ ਜਨਾਂ ਮਿਲ ਭਾਈਆ ਕਟੜਿਆ ਜਮਕਾਲ ਸੱਚਾ ਸਾਫ ਮਨ ਵਟਾ ਹੂਆ ਖਸਮ ਦਿਆਲ ਪੂਰਾ ਸਤਗੁਰ ਭੇਟਿਆ ਬਿਨਸਿਆ ਸਭ ਜੰਜਾਲ ਮੇਰੇ ਸਤਗੁਰ ਆਉ ਤਦ ਵਿਟੋ ਕੁਰਬਾਨ ਤੇਰੇ ਦਰਸ਼ਨ ਕਹੋ ਬਲ ਹਾਰਣੇ ਤੁਸ ਦਿੱਤਾ ਅਮਰਤ ਨਾਮ ਰਹਾਉ ਜੇ ਤੂੰ ਸੇ ਵਿਆਪਾਹੁ ਕਰ ਸੇ ਹੀ ਪੁਰਖ ਸੋ ਜਾਨ ਤਿੰਨਾ ਪਿੱਛੇ ਛੁੱਟਿਆ ਜਿਨੇ ਅੰਦਰ ਨਾਮ ਨਿਧਾਨ ਗੁਰ ਜੇ ਵਡਦਾਤਾ ਕੋ ਨਹੀਂ ਜਿਨ ਦਿੱਤਾ ਆਤਮਦਾਨ ਆਇ ਸੇ ਪਰਵਾਨ ਜਿਨ ਗੁਰ ਮਿਲਿਆ ਸੁਭਾਈ ਸੱਚੇ ਸੇ ਤੀਰਤਿਆ ਦਰਗਹ ਬੈ ਸੁਣ ਜਾਏ ਕਰਤੇ ਹੱਤ ਵਡਿਆਈਆ ਪੂਰਬ ਲਿਖਿਆ ਪਾਏ ਸੱਚ ਕਰਤਾ ਸੱਚ ਕਰਨ ਹਾਰ ਸੱਚ ਸਾਹਿਬ ਸੱਚ ਟੇਕ ਸੱਚੋ ਸੱਚ ਵਖਾਣਿਆ ਸੱਚੋ ਬੁੱਧ ਬਿਬੇ ਕਾ ਸਰਬਨੰਤਰ ਅਬ ਰਹਿਆ ਜਪ ਨਾਨਕ ਜੀ ਵਾ ਏਕ ਸ੍ਰੀ ਰਾਗ ਮਹੱਲਾ ਪੰਜਵਾਂ ਗੁਰਪਰਮੇਸ਼ਰ ਪੂਜਿਆ ਮਨ ਤਨ ਲਾਇ ਪਿਆਰ ਸਤਿਗੁਰ ਦਾਤਾ ਜੀ ਏਕਾ ਸਭ ਸਦੇ ਆਧਾਰ ਸਤਿਗੁਰ ਬਚਨ ਕਮਾਉਣੇ ਸੱਚਾ ਇਹ ਵਿਚਾਰ ਬਿਨ ਸਤੂ ਸੰਗਤ ਰਤਿਆ ਮਾਇਆ ਮੋਹ ਸਭ ਛਾਰ ਮੇਰੇ ਸਾਜਨ ਹਰ ਹਰ ਨਾਮ ਸਮਾਲ ਸਾਧੂ ਸੰਗਤ ਮਨਵ ਸਪੂਰਨ ਹੋਵਾ ਕਾਲ ਰਹਾ ਗੁਰ ਸਮਰੱਥ ਪਾਰ ਗੁਰ ਵਡਭਾਗੀ ਦਰਸ਼ਨ ਹੋਏ ਗੁਰ ਅਗੋਚਰ ਨਿਰਮਲਾ ਗੁਰ ਜੀਵੜ ਅਵਰਨਾ ਕੋਏ ਗੁਰ ਕਰਤਾ ਗੁਰ ਕਰਨਹਾਰ ਗੁਰਮੁਖ ਸੱਚੀ ਸੋਏ ਗੁਰ ਤੇ ਬਾਹਰ ਕਿਛ ਨਹੀਂ ਗੁਰ ਕੀਤਾ ਲੋੜੇ ਸੋ ਹੋਏ ਗੁਰ ਤੀਰਤ ਗੁਰ ਪਾਰ ਜਾਤ ਗੁਰਮਨਸਾ ਪੂਰਨ ਹਾਰ ਗੁਰਤਾ ਤਾਰ ਨਾਮ ਦੇ ਇਉ ਇਹ ਉਧਰੇ ਸਭ ਸੰਸਾਰ ਗੁਰ ਸਮਰਤ ਗੁਰ ਨਿਰੰਕਾਰ ਗੁਰ ਉਚਾਗਮ ਪਰ ਗੁਰ ਕੀ ਮਹਿਮਾ ਕਮ ਹੈ ਆ ਕਿਆ ਕਥੇ ਕਥਨ ਹਾਰ ਜਿਤੜੇ ਫਲ ਮਨ ਬਾਛੀਐ ਤਿਤੜੇ ਸਤਗੁਰ ਪਾਸ ਪੁਰਬ ਲਿਖੇ ਪਾਵਣੇ ਸਾਚ ਨਾਮ ਦੇ ਰਾਸ ਸਤਗੁਰ ਸਰਣੀ ਆਇਆ ਬੋੜ ਨਹੀਂ ਬినాਸ ਹਰ ਨਾਨਕ ਕਦੇ ਨਾ ਵਿਸਰੋ ਇਹੋ ਜਿਓ ਪਿੰਡ ਤੇਰਾ ਸਾਸ ਸ੍ਰੀ ਰੌਗ ਮਹੱਲਾ ਪੰਜਵਾਂ ਸੰਤ ਜਨੋਂ ਸੁਣ ਭਾਈ ਓਹ ਛੂਟਨ ਸਾਚੈ ਨਾਏ ਗੁਰ ਕੇ ਚਰਨ ਸਰੇ ਵਣੇ ਤੀਰ ਧਰ ਕਾ ਨਾਉ ਅਗ ਦਰਗਹ ਮੰਡੀਅ ਮਿਲਨ ਤਾਵੇ ਤਾਉ ਭਾਈ ਰੇ ਸੱਚੀ ਸਤਗੁਰ ਸੇਵ ਸਤਗੁਰ ਤੁਟੈ ਪਾਈਆ ਪੂਰਨ ਅਲਖ ਪੇਵਰਾ ਸਤਗੁਰ ਵਿਟੋ ਵਾਰਿਆ ਜਿਨ ਦਿੱਤਾ ਸੱਚ ਨਾਮ ਅਨੰਦਨ ਸੱਚ ਸੁਲਾਣਾ ਸੱਚੇ ਕੇ ਗੁਣ ਗਾਓ ਸੱਚ ਖਾਣਾ ਸੱਚ ਪੈਨਣਾ ਸੱਚੇ ਸੱਚਾ ਨਾਮ ਸਾਸ ਗਰਾਸ ਨਾ ਮਿਸਰਾ ਸਫਲ ਮੂਰਤ ਗੁਰ ਆਪ ਜੇ ਗੁਰ ਜੇਵੜ ਅਵਰਨਾ ਦੇ ਸਈ ਆਟ ਪਹਿਰ ਤੇ ਜਾਪ ਨਦਰ ਕਰੇ ਤਾਂ ਪਾਈਐ ਸੱਚੇ ਨਾਮ ਗੁਣਤਾਸ ਗੁਰ ਪਰਮੇਸ਼ਰ ਏਕ ਹ ਸਭ ਮਹਿ ਰਹਾ ਸਮਾਏ ਜਿਨ ਕੋ ਪੂਰਬ ਲਿਖਿਆ ਸੇ ਇਨਾਮ ਤੇ ਆਏ ਨਾਨਕ ਗੁਰਸਿਣ ਆਗਤੀ ਮਰਨ ਆਵੈ ਜਾਏ ਇੱਕ ਓੰਕਾਰ ਸਤਗੁਰ ਪ੍ਰਸਾਦ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ ਅਸ਼ਟਪਦੀਆ ਆਖ ਆਖ ਮਨ ਵਾਵਣਾ ਜੋ ਜੋ ਜਾਪੈ ਵਾਏ ਜਿਸ ਨਾਮ ਵਾਜ ਸੁਨਾਈਐ ਸੋ ਕੇ ਵਡਕਿਤ ਥਾਏ ਆਖਣ ਵਾਲੇ ਜੇ ਤੜੇ ਸਭ ਆਖ ਰਹਿ ਲਵਲਾਏ ਬਾਬਾ ਅੱਲੋ ਅਗਮ ਅਪਾਰ ਪਾਕੀ ਨਾਹੀ ਪਾਕ ਥਾਏ ਸੱਚਾ ਪਰਵਦਗਾਰ ਰਹਾਵ ਤੇਰਾ ਹੁਕਮ ਨਾ ਜਪੇ ਕਿ ਤੜਾ ਲੇਖ ਨ ਜਾਣੇ ਕੋਈ ਜੇ ਸੋ ਸਾਰ ਮੇਲੀਆ ਤਿਲ ਨ ਪੁਜਾ ਬਹਿ ਰੋਏ ਕੀਮਤ ਕਨ ਨ ਪਾਈਆ ਸਭ ਸੁਣ ਸੁਣ ਅੱਖ ਹੈ ਸੋਏ ਪੀਰ ਪਾਕਾ ਮੁਰਸਾਲਕ ਸਾਦਕ ਸਹਦੇ ਔਰ ਸਹੀਦ ਸੇਖ ਮਸਾਕਾ ਜੀਆਂ ਮੁੱਲਾ ਦਰ ਦਰਵੇਸ ਰਸੀਦ ਬਰਕਤ ਤੈਨ ਕੋ ਅਗਲੇ ਪੜਦੇ ਰਹਿਣ ਦਰੂਦ ਪੁੱਛ ਨਾ ਸਾਜੇ ਪੁੱਛ ਨਾ ਢਾਹੀ ਪੁੱਛ ਨਾ ਦੇਵਲੇ ਆਪਣੀ ਕੁਦਰਤ ਆਪੇ ਜਾਣੇ ਆਪੇ ਕਰਨ ਕਰੇ ਸਭ ਨਾ ਵੇਖੇ ਨਦਰ ਕਰ ਜੈ ਪਾਵੈ ਤਾ ਦੇ ਥਾਵਾ ਨਾਵ ਨ ਜਾਣੀਐ ਨਾਵਾ ਕੇ ਵਡਨਾਉ ਜਿੱਥੇ ਵਸੈ ਮੇਰਾ ਪਾਤਸ਼ਾਹ ਸੋ ਕੇ ਵਡਾਤਾ ਉਹ ਅੰਬੜ ਕੋਈ ਨਾ ਸਕੈ ਹੋ ਕਿਸਨੋਂ ਪੁੱਛਣ ਜਾ ਵਰਨਾ ਵਰਨ ਨਾ ਪਾਵਨੀ ਜੇ ਕਿਸੈ ਵੱਡਾ ਕਰੇ ਵੱਡੇ ਹੱਤ ਵਡਿਆਈਆਂ ਜੈ ਪਾਵੈ ਤਾ ਦੇ ਹੁਕਮਸਵਾਰ ਆਪਣੇ ਚਸਾ ਨਾ ਢਿਲ ਕਰੇ ਸਭ ਕੋ ਆਖ ਬਹੁਤ ਬਹੁਤ ਲੈਣਾ ਕੈ ਵਿਚਾਰ ਕਿ ਵਡਦਾਤਾ ਆਖੀਐ ਦੇਕਰ ਹਾ ਸਮਾਰ ਨਾਨਕ ਤੋਟ ਨ ਆਵੇ ਤੇਰੇ ਜੁਗਹਿ ਜੁਗਹਿ ਪੰਡਾਰ ਮਹੱਲਾ ਪਹਿਲਾ ਸਬੇ ਕੰਤ ਮਹਿਲੀਆਂ ਸਗਲੀਆਂ ਕਰੇ ਸੀਗਾਰ ਗਣਤ ਗਣਾਵਣ ਆਈਆ ਸੁਹਾ ਵੇਸ ਵਿਚਾਰ ਆਖੰਡ ਪ੍ਰੇਮ ਨਾ ਪਾਈਆ ਖੂਟਾ ਖੂਟਾ ਬਾਜ ਖਵਾਰ ਤਾਰ ਜਿਓ ਓ ਪਰ ਰਾਵਨਾਰ ਉਦ ਭਾਵਨ ਸੁਹਾਗਣੀ ਆਪਣੀ ਕਿਰਪਾ ਲਹਿ ਸਵਾਰ ਰਹਾ ਗੁਰ ਸਬਦੀ ਸਿਗਾਰਿਆ ਤਨ ਮਨ ਪਿਰਕੇ ਪਾਸ ਧੋਏ ਕਰ ਜੋੜ ਖੜੀ ਤੱਕ ਸੱਚ ਕਹ ਅਰਦਾਸ ਲਾਲ ਰਤੀ ਸੱਚ ਭੈ ਵਸੀ ਪਾਏ ਰਤੀ ਰੰਗ ਰਾਸ ਫਿਰ ਕੀ ਚੇਰੀ ਕਾਂਢੀਆ ਲਾਲੀ ਮਾਨੈ ਨਾਲ ਸਾਚੀ ਪ੍ਰੀਤ ਨਾ ਟੁੱਟਈ ਸਾਚੇ ਮੇਲ ਮਿਲਾਵ ਸ਼ਬਦ ਰਤੀ ਮਨ ਵਿਦਿਆ ਹੋ ਸਤਬਲ ਹਾਰ ਜਾਵ ਸਾਦ ਨ ਰੰਡ ਨ ਵੈਸੀ ਜੇ ਸਤਗੁਰ ਮਾਹੇ ਸਮਾਏ ਪਿਰ ਰਸਾਲੂ ਨੋ ਤਨੂ ਸੱਚ ਮਰ ਨ ਜਾਏ ਨੇਤਰ ਵੈਸੋ ਹਕਣੀ ਸਾਚੀ ਨਜ਼ਰ ਰਜਾਏ ਸਾਚ ਤੜੀ ਤਨ ਮਾਂਡਿਆ ਕਾਪੜ ਪੇਮ ਸੀ ਗਾਰ ਚੰਦਨ ਚੀਤ ਵਸਾਇਆ ਮੰਦਰ ਦਸਵਾ ਦਵਾਰ ਦੀਪਕ ਸ਼ਬਦ ਵਿਗਾਸਿਆ ਰਾਮ ਨਾਮ ਉਰਹਾਰ ਨਾਰੀ ਅੰਦਰ ਸੋਹਣੀ ਮਸਤਕ ਮਣੀ ਪਿਆਰ ਸੋਭਾ ਸੁਰਤੋ ਹਾਵਣੀ ਸਾਚੇ ਪ੍ਰੇਮ ਅਪਾਰ ਬਿਨ ਪਰਪੁਰਖ ਨ ਜਾਣੀ ਸਾਚੇ ਗੁਰ ਕਾਹੇ ਪਿਆਰ ਨੇਸੇਂਦੇ ਹਰੀ ਸਤਿਯਾ ਕਿਉਂ ਪਿਰ ਬਿਨ ਰਹਿਣ ਵਿਹਾਇ ਅੰਕ ਜਲੋ ਤਨ ਜਾਲੀਆ ਮਾਨ ਤਨ ਜਲ ਬਲ ਜਾਏ ਜਾ ਤਨ ਕੰਤ ਨਾਰਾਵੀਆ ਤਾ ਵਰਥਾ ਜੋ ਬਨ ਜਾਏ ਸੇਜ ਕੰਤ ਮਹਿਲੜੀ ਸੁੱਤੀ ਬਹੁ ਜਨ ਪਾਏ ਹੋ ਸੁੱਤੀ ਪਿਰ ਜਾਗਣਾ ਕਿਸ ਕੋ ਪੁੱਝੋ ਜਾਏ ਸਾਧ ਗੁਰ ਮੇਲੀ ਪੈ ਵਸੀ ਨਾਨਕ ਪ੍ਰੇਮ ਸੁਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਗੁਰਸਵਾਰੀ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ ਬੜੇ ਵੱਡੇ ਪਾਗਾਂ ਵਾਲੇ ਹੋ ਜੋ ਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਮੁਖਦਸ ਸਥਾਨ ਵਿਖੇ ਸਹਿਜ ਪਾਠ ਸਰਵਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ ਹੋ ਆਓ ਸਮਾ ਹੈ ਮਨੋਹਰ ਗੁਰਬਾਣੀ ਦੇ ਕੀਰਤਨ ਦਾ ਗੁਰੂ ਕਰਕੇ ਹਜੂਰੀ ਕੀਰਤਨੀਏ ਸਤਕਾਰਯੋਗ ਭਾਈ ਸਾਹਿਬ ਭਾਈ ਜਗਦੀਪ ਸਿੰਘ ਜੀ ਕੀਰਤਨ ਦੀ ਸੇਵਾ ਨਿਭਾ ਰਹੇ ਨੇ ਬੜਾ ਰਸਪੰਨਾ ਕੀਰਤਨ ਕਰਦੇ ਨੇ ਆਓ ਕੀਰਤਨ ਦਾ ਆਨੰਦ ਮਾਣੋ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਬਿਲਾਉ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ